ਕਹਿੰਦਾ ਦੇਖ ਐਤਕੀ ਤਾਂ ਨਹੀਂ ਮੈਂ ਰਲਾਉਂਦਾ, ਗਾਹਾਂ ਨੂੰ ਤੈਨੂੰ ਫੇਰ ਰਲਾ ਲੂੰ, ਐਤਕੀ ਨਹੀਂ ਮੈਂ ਹੁਣ ਇਹਨਾਂ ਦੇ ਪੈਸੇ ਦਿੰਦਾ।
ਅੱਛਾ। ਠੀਕ ਹੈ।
49 ਸਾਲ ਉਹਦੇ ਨਾਲ ਸੀਰ ਕਰੇ ਉਹਨੇ।
ਹੂੰ ਹੂੰ।
ਤੇ ਜਾਣੇ ਤੇ ਪਸ਼ੂਆਂ ਦੇ ਛਿੱਕਲੇ ਦਾ ਕੱਖ ਕਿਸੇ ਦੇ ਕਹਿੰਦਾ ਵੱਢ ਕੇ ਨਹੀਂ ਪਾਉਣੇ ਬਲਦਾਂ ਨੂੰ, ਮੇਰੇ ਬਲਦਾਂ ਨੂੰ ਕੱਖ ਨਾ ਪਾਈ ਕਿਸੇ ਦੇ ਵੱਢ ਕੇ।
ਵੀ ਦੂਜੇ ਦਾ ਕਿਸੇ ਦਾ ਨੁਕਸਾਨ ਨਾ ਹੋਵੇ।
ਹਾਂ ਹਾਂ। ਤੇ ਐਂ ਜਾਣੇ ਉਹਦੇ ਪਰਨ ਤੇ ਗਏ। ਰੋਟੀ ਉਹ ਆਪਣੇ ਘਰੇ ਨਹੀਂ ਖਾਂਦਾ ਸੀਗਾ, ਜੇ ਆ ਜਾਂਦਾ
ਅੱਛਾ। ਅੱਛਾ।
ਜਾਂ ਤਾਂ ਪਕਵਾ ਕੇ ਲਿਆਉਂਦਾ,
ਇਹ ਤਾਂ ਹੈ।
ਜਾਂ ਉਹਦੀ ਭੈਣ ਸੀਗੀ ਜਿਉਣ ਸਿੰਘ ਦੀ ਮਾਂ,
ਅੱਛਾ।
ਅਸੀਂ ਉਹ ਨਾਨੀ ਕਹਿੰਦੇ ਹੁੰਦੇ, ਉਹੀ ਸਾਕ ਲਈ ਸੀ ਮੇਰੇ ਬੇਬੇ ਦਾ।
ਹੂੰ।
ਜਾਂ ਉਹਦੇ ਆਪਦੀ ਭੈਣ ਦੇ ਘਰੇ ਖਾ ਲੈਂਦਾ, ਆਪਦੀ ਕੁੜੀ ਦੇ ਘਰੇ ਰੋਟੀ ਨਹੀਂ ਖਾਂਦਾ ਸੀ।
ਵਾਹ ਜੀ ਵਾਹ।
ਐਸਾ ਉਹਦੇ ਸਾਰੀ ਜ਼ਿੰਦਗੀ।
ਇਹ ਤਾਂ ਹੁਣ 100 ਸਾਲ ਪਹਿਲਾਂ ਦੀ ਗੱਲ ਹੋਊ ਇਹ ਤਾਂ।
ਹਾਂ, 100 ਸਾਲ ਪਹਿਲਾਂ ਦੀ ਗੱਲ,
ਹੂੰ।
100 ਸਾਲ ਤਾਂ ਹੋ ਗਿਆ ਉਹਨਾਂ ਗੱਲਾਂ ਨੂੰ।
ਉਦੋਂ ਇੰਨੀਆਂ ਜ਼ਮੀਨਾਂ ਬੀਜਦੀਆਂ ਸੀਗੀਆਂ?
ਨਾ ਨਾ, ਉਦੋਂ ਜ਼ਮੀਨ ਇੰਨੀ ਕਿੱਥੇ ਬੀਜਦੀ ਸੀ?
ਹੂੰ। ਕੋਈ ਕੋਈ ਬੀਜਦੀ ਹੋਊ।
ਨਾ, ਕੋਈ ਨਹੀਂ।
ਹੂੰ।
ਹੁਣ ਆਪਣੇ ਕੋਲੇ ਹੈ 10 ਕਮਾ ਵਾਹਣ, ਆਪਾਂ 5 ਤਾਂ 6 ਹਾੜੀ ਨੂੰ ਰੱਖਦੇ, 5-4 ਸਾਉਣੀ ਨੂੰ ਰੱਖ ਲੈਂਦੇ।
ਹੂੰ। ਅੱਛਾ।
ਜਿਹੜੇ 'ਚ ਸਾਉਣੀ ਬੀਜਤੀ,
ਹੂੰ।
ਹੁਣ ਹਾੜੀ ਨੂੰ ਰੱਖਿਆ ਵਾਹਣ, ਉਹ ਅੱਧੇ 'ਚ ਸਾਉਣੀ ਬੀਜਤੀ, ਅੱਧੇ 'ਚ ਉਹਨੂੰ ਬਾਹੀ ਜਾਂਦੇ ਹਲਾਂ ਨਾਲ।
ਹੂੰ। ਹੂੰ। ਠੀਕ ਹੈ।
ਜਦੋਂ ਮੀਂਹ ਪੈ ਜਾਂਦੇ ਤੇ ਹਲਾਂ ਨਾਲ ਬਾਹੀ ਜਾਂਦੇ, ਸੁਹਾਗੇ ਮਾਰੀ ਜਾਂਦੇ, ਹਲਾਂ ਨਾਲ ਬਾਹੀ ਜਾਂਦੇ, ਸੁਹਾਗੇ ਮਾਰੀ ਜਾਂਦੇ। ਤੇ ਜਿਹੜਾ ਵਾਹਣ ਦੂਜਾ ਹੁੰਦਾ, ਪਾਣੀ ਤਾਂ ਹੈ ਨਹੀਂ ਦੀਗਾ, ਉਹ ਵਾਹਣ ਫਿਰ ਬੰਜਰ ਪਿਆ ਰਹਿੰਦਾ।
ਹੂੰ। ਅੱਛਾ।
ਹਾਂ, ਕੜਬ ਹੋਣੀ, ਕੜਬ ਚਾਰ ਲੈਣੀ ਸਿਆਲ 'ਚ, ਤੇ ਜਾਣੇ ਵਾਹਣ ਗੁਆਰਾ ਹੋਣਾ, ਗੁਆਰਾ ਵੱਢ ਲੈਣਾ, ਮੋਠ ਵੱਢ ਲੈਣੇ, ਉਹ ਵਾਹਣ ਵਿਹਲਾ ਪਿਆ ਰਹਿਣਾ। ਉਹ ਵਿਹਲਾ ਪਿਆ, ਜਦੋਂ ਸਿਆਲ 'ਚ ਮੀਂਹ ਪੈ ਗਿਆ ਤਾਂ ਫਿਰ ਉਹਦੇ 'ਚ ਹਲ ਨਾਲ ਓਰੇ ਕੱਢਦੇ ਨੇ।
ਹੂੰ। ਅੱਛਾ।
ਫਿਰ ਦੂਜੇ ਸਾਲ ਉਹ 'ਚ ਹਾੜੀ ਕਰਨੀ, ਦੂਜੇ ਸਾਉਣੀ ਕਰ ਦੇਣੀ, ਜਾਣੀ ਬਦਲ ਕੇ ਬੀਜ ਦੇ ਦੇ ਹਾੜੀ ਸਾਉਣੀ।
ਹੂੰ। ਠੀਕ ਹੈ।
ਉਦੋਂ ਐਂ ਕਹਿੰਦੇ ਹੁੰਦੇ ਇਹਦੇ ਕੋਲ ਵੀ ਇੱਕ ਹਲ ਦਾ ਵਾਹਣ ਹੈ ਤੇ ਅੱਧੇ ਦੀ ਹਾੜੀ ਕਰ ਲਈ, ਅੱਧੇ ਦੀ ਸਾਉਣੀ, ਤੇ ਜਾਣੀ ਇਸ ਲੋਟ ਸੀਗਾ।
ਹੂੰ। ਠੀਕ ਹੈ।
ਸਾਰੇ ਵਾਹਣ ਨਹੀਂ ਬੀਜਦੇ ਤੇ।
ਹੂੰ। ਉਹ ਬਾਹਲਾ ਬਸ ਉਹ ਟਾਈਮ ਸੀਗਾ ਉਦੋਂ ਤਾਂ।
ਹਾਂਜੀ,
ਉਦੋਂ ਬੜਾ ਔਖਾ ਟਾਈਮ ਸੀ ਊਂ ਤਾਂ।
ਬੜਾ ਔਖਾ।
ਹੂੰ।
ਹੁਣ ਦਾਣੇ ਹੈ, ਜੇ ਮੀਂਹ ਨਾ ਪਿਆ ਆਪਣੇ, ਮੈਂ ਜਿਵੇਂ ਉਹ ਉਦੋਂ ਤੂੜੀ ਦੀ ਗੱਲ ਦੱਸਦਾ, ਜਿਕੋ ਇੱਥੇ ਟਾਹਲੀ ਸੀਗੀ ਇਹਨਾਂ ਦੇ ਲਹਿਣੇ ਕੇ ਵਾਹਣ 'ਚ, ਉਹਦੇ ਨਾਲ ਸੀ ਆਪਣਾ ਵਾਹਣ।
ਹੂੰ ਹੂੰ ਹੂੰ। ਇਹ ਤਾਂ ਹੈ।
3 ਸਾਲ ਟਾਂਡਿਆਂ ਦਾ ਪਚਾਸਾ ਪਿਆ ਰਿਹਾ।
ਅੱਛਾ।
3 ਸਾਲ ਪਚਾਸਾ ਲਾਤਾ, ਬਾਜਰਾ ਹੋਇਆ ਸੀ ਬਹੁਤ, ਤੇ 3 ਸਾਲ ਪਿਆ ਰਿਹਾ, ਮੀਂਹ ਪੈਂਦੇ ਰਹੇ।
ਠੀਕ ਹੈ। ਹੂੰ
ਜਦੋਂ ਤੀਜਾ ਸਾਲ ਆ ਗਿਆ ਤੇ ਹਾੜ੍ਹ ਜਿਹਾ ਆ ਗਿਆ,
ਹੂੰ
ਖਿਉਣੇ ਉਹਨੇ ਕਹਿੰਦੇ ਐਵੇਂ ਬਾਹਰ ਰੋਕਿਆ ਪਿਆ ਹੈਗਾ, ਚੱਕ ਕੇ ਜੀ ਕੜਬ ਵਾਹਣ 'ਚ ਖੰਡਿਆ ਤੀ, ਵਧੀਆ ਕੜਬ, ਤੇ ਉਹ ਜਿੱਕਣ ਪਈ ਤੀ ਜਾਣੇ 85 ਲੋਕ ਇਸ ਲੋਟ ਲਾਉਂਦੇ ਉਦੋਂ।
ਹੂੰ। ਅੱਛਾ। ਤਾਂ ਹੂੰ।
ਤੇ ਜਦੋਂ ਖੰਡਿਆ ਤੀ, ਮੂਹਰੇ ਦਾ ਭਰਾਵਾ ਕਾਲ ਪੈ ਗਿਆ।
ਅੱਛਾ।
ਕਾਲ ਪਿਆ, ਇੱਕ ਦਾਣਾ ਨਾ ਹਰਾ ਹੋਇਆ ਕਿਤੇ।
ਹੂੰ ਹੂੰ।
ਫਿਰ ਉਹ ਦਿਨ ਮੈਂ 1700 ਦਾ ਨੀਰਾ ਚਾਰ ਕੇ ਮਾਲ ਨੂੰ ਫਿਰ
1700 ਦਾ ਉਸ ਟਾਈਮ?
ਉਸ ਟਾਈਮ 'ਚ, ਹਾਂਜੀ।
ਉਦੋਂ ਅੱਛਾ।
ਫਿਰ ਪਛਤਾਉਣ ਵਾਹਣ ਤੇ ਆਪਣੇ ਕੋਲੇ ਮਿੱਡੂ ਕੇ ਬਚਨੇ ਦਾ ਗਹਿਣੇ, ਗੁਰਬਖਸ਼ੇ ਦਾ ਪਿਓ ਹੁੰਦਾ, ਟੱਲੇ ਵਾਲੀਆਂ ਦਾ ਨਾਨਾ।
ਹੂੰ। ਇਹ ਤਾਂ ਹੈ। ਅੱਛਾ।
ਉਧਰ ਵਾਹਣ ਤੇ ਆਪਣੇ ਕੋਲੇ ਨੇ ਕਿ ਆਪਾਂ ਨੂੰ ਦਿੱਤਾ ਸੀ 3 ਕਮਾ ਵਾਹਣ 1700 ਚ, ਤੇ ਉਹ ਗਾਹਾਂ ਇੰਦਰ ਨੇ ਉਹਨੂੰ ਪਤਾ ਨਹੀਂ 2000 ਦਿੱਤਾ, ਉਹਨੇ ਫਿਰ ਉਹਨੂੰ ਦੇਤਾ ਭਾਈ, ਤੇ ਆਪਾਂ ਤੋਂ ਛਡਾ ਲਿਆ।
ਅੱਛਾ। ਹੂੰ। ਅੱਛਾ। ਹੂੰ।
ਉਦੋਂ ਫਿਰ ਉਹ ਨੀਰਾ ਲਿਆ ਲਿਆ ਚਾਰਿਆ, ਤੇ ਨਾਲੇ ਤਾਂ ਮਾਲ ਨਹੀਂ ਰੱਜਿਆ, ਨਾਲੇ ਦੇਖ ਲਓ ਸਾਰਾ। ਉਦੋਂ ਫਿਰ ਐਂ ਕਹਿੰਦੇ ਵੀ ਓਨੇ ਦਾ ਮਾਲ ਨਹੀਂ ਸੀ ਜਿੰਨਾ ਇਹ ਖਾ ਗਿਆ।
ਵਾਹਣ ਕਿੰਨਾ ਦਿੱਤਾ ਸੀ? 3 ਕਮਾ?
ਹਾਂ ਹਾਂ
1700 ਚ? ਤਿੰਨ ਕਮਾ ਚ ਕਿੰਨਾ ਹੁੰਦਾ ਗਾ?
ਹਾਂ, 11 ਵਿੱਘੇ ਵਾਹਣ ਆ, 12 ਵਿੱਘੇ,
ਅੱਛਾ। 12 ਤੇ ਫਿਰ ਤਾਂ 3 36।
ਢਾਈ ਢਾਈ ਕਿੱਲੇ ਵਾਹਣ ਦੀ ਹੁਣ ਦਾ ਜਮਾਨੇ ਦਾ ਹੈ।
ਹੂੰ। ਫਿਰ 7 7.5 ਕਿੱਲੇ ਹੋ ਗਏ। ਤਿੰਨ ਕਮਾ ਤਾਂ 7 ਕਿੱਲੇ ਹੋ ਗਏ ਫਿਰ, 7 7.5।
ਨਹੀਂ ਨਹੀਂ, 3 ਕਮਾ ਸੀ ਉਹ, 12 ਕਮਾ ਉਹ ਹੁੰਦਾ 4 ਵਿੱਘਿਆਂ ਦਾ।
ਹਾਂ। ਅੱਛਾ, 12 ਕਮਾ ਹੁੰਦਾ 4 ਵਿੱਘਿਆਂ ਦਾ।
ਨਹੀਂ, 12 ਵਿੱਘੇ, 4 ਵਿੱਘਿਆਂ ਦਾ ਕਮਾ ਹੁੰਦਾ,
ਹੂੰ, ਅੱਛਾ, 12 ਵਿੱਘੇ ਹੋ ਗਏ।
12 ਵਿੱਘੇ ਹੋ ਗਏ ਉਹ ਵਾਹਣ, 12 ਵਿੱਘੇ, 2.5 ਕਿੱਲੇ।
ਠੀਕ ਹੈ, ਠੀਕ ਹੈ। ਹਾਂ, ਢਾਈ ਢਾਈ ਕਿੱਲੇ ਹੋ ਗਏ।
ਹਾਂ, ਹੁਣ ਦੇ ਜ਼ਮਾਨੇ 2.5 ਕਿੱਲੇ ਦੇ।
ਅੱਛਾ।
ਅੱਛਾ, ਆਹ ਜਿਵੇਂ ਜਿਹੜਾ ਮਾਰੂ ਵਾਹਣ ਹੁੰਦਾ, ਉਹਦਾ 10 10 8 8 ਕਿੱਲੇ, 100 100 200 200 ਜੀ ਤੇ 20 50 ਤਾਂ 5 5 ਕਿੱਲੇ ਵਾਹਣ ਵਾਹੀ ਜਾਂਦੇ ਤੇ ਲੋਕ।
ਹੂੰ। ਹਾਂ। ਵਾਹ ਜੀ ਵਾਹ।
ਹਾਂ, ਪੈਸਾ ਬਣਦਾ ਨਹੀਂ ਤੀ।
ਬਸ ਬਸ।
ਤੇ ਹੁਣ ਆਹ ਅੱਜ ਕੋ ਦੀਪੇ ਬੁੜੇ ਨੇ ਵਾਹਣ ਦਿੱਤਾ ਔਲਖਾਂ ਨੂੰ ਵੱਧ,
ਹੂੰ
ਇਹ ਬੁੜੀ ਦੀ ਸਖੀ ਇਹਨਾਂ ਨੂੰ, ਇਹਨਾਂ ਦੀ ਇੰਦਰ ਵਾਲੀ ਨਾਨੀ।
ਹੂੰ। ਠੀਕ ਹੈ।
ਤੇ ਇਹਦੇ ਬਾਲ ਬੱਚਾ ਕੁੜੀ ਕੁੜੀ ਦੀ, ਇਹਦੇ ਮੁੰਡਾ ਨਹੀਂ ਸੀਗਾ ਬੁੜੀ ਦੇ।
ਹੂੰ। ਹੂੰ।
ਤੇ ਫਿਰ ਇਹਨੇ ਦੇਖ ਲੈ, ਇਹ ਆਪਦੀ ਕੁੜੀ ਵਿਆਹਤੀ ਰੂੜੇ ਕਿੱਥੀ ਅੰਨੀ ਉਹ
ਹੂੰ। ਹੂੰ।
ਇਹਦੇ ਪਿਓ ਨੂੰ, ਲਾਲ ਨੂੰ।
ਹੂੰ।
ਤੇ ਫਿਰ ਇਹ ਜਦੋਂ ਨਾ ਕੋਈ ਫੌ ਪਿਆ, ਫਿਰ ਇਹਦੇ ਉਹਦੇ ਦੋ ਜਵਾਕ ਹੋ ਗਏ।
ਹੂੰ।
ਫਿਰ ਉਹ ਇਹਨੂੰ ਲਿਆਈ ਇੱਥੇ।
ਅੱਛਾ।
ਆਪਦੀ ਕੁੜੀ ਨੂੰ।
ਠੀਕ ਹੈ।
ਕੁੜੀ ਤਾਂ ਪਹਿਲਾਂ ਮਰ ਗਿਆ, ਆਪ ਤਾਂ ਮਗਰੋਂ ਆ ਹੁਣੇ ਥੋੜ੍ਹੇ ਚਿਰ ਹੋ ਗਿਆ ਉਦੋਂ ਹੀ ਮਰੀ ਹੈ।
ਠੀਕ ਹੈ।
ਤੇ ਫਿਰ ਇਹਨੇ ਮੁੰਡੇ ਇਹ ਪਾਲ ਲਏ ਆਪਦੇ ਦੋਤੇ।
ਹੂੰ। ਹੂੰ।
ਤੇ ਫਿਰ ਇਹ ਔਲਕ ਵੀ ਇਹਦਾ ਲਾਲੂ ਵੀ ਪਿਓ। ਤੇ ਉਦੋਂ ਫਿਰ ਇਹ ਐਸ ਲੁੱਟ ਜਾਣੇ ਇਹ ਮਾਮਲਾ ਬੁੜਾ ਹਾਲੀ ਮਾਮਲਾ ਬਰਾਬਰ ਇਹਦੋਂ ਹਿੱਸੇ 'ਚ ਵੱਧ ਭਰਾਈ ਗਿਆ।
ਹੂੰ। ਠੀਕ ਹੈ।
ਜਦੋਂ ਵੱਧ ਭਰਾਈ ਗਿਆ, ਜਦੋਂ ਮਗਰੋਂ ਵਾਹਣ ਗਹਿਣੇ ਗੁਣੇ ਪਏ ਤੇ ਤੇ ਥੋੜ੍ਹੇ ਥੋੜ੍ਹੇ ਆ ਇੰਦਰ ਕੇ ਆਪਣੇ ਬਾਬੇ ਕਾ ਕੋਲੇ ਵੀ ਵਾਹਣ ਹੁੰਦਾ, ਗਾਹਾਂ ਇਹਨਾਂ ਦਾ ਤਲਾਕੀ ਬੇਰੀ ਵਾਲਾ ਉਹ ਵੀ ਗਹਿਣੇ ਹੁੰਦਾ, ਆ ਵੀ ਕਾਨੂੰਨੀਆਂ ਕੋਲੇ ਗਹਿਣੇ ਹੁੰਦਾ।
ਹੂੰ। ਹੂੰ। ਹੂੰ।
ਜਾਣੀ ਉਹ ਗੱਲਾਂ ਜੇ ਕਰਦੇ ਤਾਂ ਅਗਲਾ ਕਹਿੰਦਾ ਵੀ ਇਹ ਪਿਛਲੇ ਸਾਡੇ ਪਤਾ ਨਹੀਂ, ਤੇ ਵਾਹਣ ਗਹਿਣੇ ਪਏ ਹੁੰਦੇ।
ਹੂੰ। ਹਾਂ, ਠੀਕ ਹੈ।
ਤੇ ਬੁੜੇ ਨੇ ਵਿਚਾਰੇ ਨੇ ਉਹ ਇੱਕ ਗੱਲ ਤਾਂ ਰੱਖੀ, ਕਹਿੰਦਾ ਮੈਂ ਤਾਂ ਬੋਹਾ ਬੁਢਲਾਡਾ ਤੀਕਰ ਗੱਡੇ ਵੇਚ ਕੇ ਵਾਹ ਕੇ ਪਹਾੜਾ ਵਾਹ ਕੇ ਵੀ ਤਾਂ ਵਾਹਣ ਰੱਖਿਆ।
ਹੂੰ। ਠੀਕ ਹੈ।
ਗੱਲ ਵੀ ਹੈਗੀ ਸੀਗੀ।
ਠੀਕ ਹੈ।
ਤੇ ਵੀ ਵਾਹਣ ਤਾਂ ਊਂ ਤਾਂ ਰੱਖ ਲਿਆ ਗਹਿਣੇ ਗੁਣੇ ਦੇ ਕੇ ਹੀ।
ਹੂੰ ਹੂੰ।
ਫਿਰ ਇਹ ਜਦੋਂ ਇਹਨਾਂ ਦਾ ਵਾਹਣ ਮਗਰੋਂ ਵੰਡਾਂ ਪਈਆਂ ਤੇ ਪੰਜ ਦਵੰਜੀ ਵਾਹਣ ਹੋ ਗਿਆ।
ਹੂੰ। ਅੱਛਾ।
ਦੋ ਹਿੱਸੇ ਬੁੜੀ ਤੋਂ ਭਰਾਉਂਦਾ ਰਿਹਾ ਮਾਮਲੇ ਦੇ।
ਠੀਕ ਹੈ।
ਫਿਰ ਮਗਰੋਂ ਇਹ ਕਹਿੰਦਾ ਵੀ ਤਾਂ ਇੰਨਾ ਆਉਂਦਾ ਨਹੀਂ ਤੁਹਾਨੂੰ।
ਹੂੰ।
ਉਹ ਕਹਿੰਦੇ ਵੀ ਜਦੋਂ ਮਰਵਾ ਬੰਦੀ ਵਾਲੇ ਆ ਗਏ, ਉਹ ਕਹਿੰਦੇ ਵੀ ਅਸੀਂ ਕਹਿੰਦਾ ਕੀ ਆਹ ਮਾਮਲਾ ਦੱਸਦਾ ਹਾਲੀ ਮਾਮਲਾ।
ਹੂੰ। ਮਾਮਲਾ ਦੇਖੋ। ਹੂੰ।
ਉਦੋਂ ਹਾਲੀ ਮਾਮਲੇ ਦੀ ਜ਼ਮੀਨ ਸੀ।
ਠੀਕ ਹੈ।
ਹਾਂ, ਮਾਮਲਾ ਬਾਹਲਾ ਹੁੰਦਾ,
ਹੂੰ।
ਦਾਣੇ ਉਨੇ ਹੁੰਦੇ ਨਾ, ਭਰਿਆ ਨਹੀਂ ਜਾਂਦਾ ਸੀਗਾ।
ਭਰਿਆ ਨਹੀਂ ਸੀ ਜਾਂਦਾ ਕਿਸੇ ਤੋਂ। ਹੂੰ।
ਇਹ ਪੰਗਾ ਸੀ। ਆ ਜਿਹੜਾ ਜਿੱਥੇ ਆ ਹੈਗਾ ਸੱਦੇ ਕਾ ਉਹ ਚੁਬਾਰਾ, ਇਹ ਵਾਹਣ ਘੁੜਕੇ ਕਾ ਸੀ।
ਹੂੰ। ਠੀਕ ਹੈ।
ਹਾਂ, ਜਿਹੜਾ ਘੁੜਕੇ ਕਾ ਨਿੱਕਾ ਸੀ ਕੈਲੇ ਦਾ ਪਿਓ,
ਹੂੰ।
ਉਹ ਮਾਮਲਾ ਇਹਨਾਂ ਤੋਂ ਸੱਦੇ ਕਾ ਤੋਂ ਭਰਾਈ ਗਿਆ।
ਅੱਛਾ।
ਸੱਦੇ ਕਾ ਤੋਂ ਮਾਮਲਾ ਭਰਾਈ ਗਿਆ, ਵਾਹਣ ਆਪ ਵਾਹੀ ਗਿਆ।
ਠੀਕ ਹੈ।
ਵੀ ਇਹ ਪਤਾ ਨਹੀਂ ਮਾਮਲਾ ਭਰਾ ਲੈਣੇ ਨਾਲੇ ਵਾਹਣ ਵਾਹ ਲੈਂਦੇ ਆ।
ਹੂੰ।
ਆ ਜਦੋਂ ਸੜਕ ਨਿਕਲੀ, ਜਦੋਂ ਭਾਈ ਸੜਕ ਨਿਕਲੀ, ਉਹ ਮਾਮਲਾ ਭਰਦੇ ਤੇ ਪਿੱਛਾ ਤੋਂ ਭਰਦੇ ਆਉਂਦੇ ਤੇ।
ਹੂੰ। ਹੂੰ। ਠੀਕ ਹੈ।
ਜਦੋਂ ਭਾਈ ਆਹ ਉਦੋਂ ਮਾਮਲੇ ਤੇ ਵਾਹਣ ਬੋਲਦਾ ਸੀ, ਜਿਹੜਾ ਭਰਦਾ ਸੀਗਾ, ਵਾਹਣ ਉਹਦਾ ਸੀਗਾ।
ਠੀਕ ਹੈ। ਹੂੰ ਹੂੰ ਹੂੰ। ਠੀਕ ਹੈ।
ਚੱਲ ਜਦੋਂ ਇਹ ਸੜਕ ਦੇ ਪੈਸੇ ਆਏ ਤੇ ਸੱਦੇ ਕਹਿ ਨੂੰ ਭਾਈ ਬਖਤੌਰੇ ਨੂੰ, ਆ ਸੁੱਚੇ ਨੂੰ, ਤੇ ਬਖਤੌਰੇ ਨੂੰ ਭਾਈ ਇਹਨਾਂ ਨੂੰ ਆਰਡਰ ਆ ਗਿਆ।
ਹੂੰ। ਹੂੰ। ਠੀਕ ਹੈ। ਹੂੰ।
ਇਹ ਇੱਕੇ ਬੁੜੇ ਦੇ ਪੁੱਤ ਦੇ ਦੋਏ, ਬਖਤੌਰਾ ਤੇ ਜਾਣੇ ਸੁੱਚਾ।
ਠੀਕ ਹੈ। ਹੂੰ।
ਜਦੋਂ ਆਏ ਹੋਏ ਘੁਰਕੇ ਕਹਿੰਦੇ ਵੀ ਵਾਹਣ ਤਾਂ ਸਾਡਾ ਹੈ।
ਹੂੰ।
ਉਹ ਕਹਿੰਦੇ ਅਸੀਂ ਨਹੀਂ ਆ, ਗਰਦੌਰੀਆਂ ਦੱਸਦੀਆਂ, ਇਹ ਗਰਦੌਰੀਆਂ ਦੱਸਦੀਆਂ, ਅਸੀਂ ਤਾਂ ਗਰਦੌਰੀ ਦੇ ਹਿਸਾਬ ਨਾਲ ਕਰਨਾ ਹੈ।
ਹੂੰ। ਠੀਕ ਹੈ। ਠੀਕ ਹੈ।
ਉਹਨਾਂ ਨੂੰ ਹੁਕਮ ਸੀ ਵੀ ਆਰਡਰ ਵੀ ਉਹ ਕਰਕੇ ਇੰਤਕਾਲ ਕਰਕੇ ਫੇਰ ਕਰਨੇ ਆ।
ਹੂੰ।
ਫਿਰ ਭਾਈ ਇਹਨਾਂ ਦੀ ਲੜਾਈ ਵੀ ਹੋਈ।
ਅੱਛਾ।
ਫਿਰ ਇਹ ਸੱਦੇ ਕਹਿ ਨੂੰ ਵਾਹਣ ਦੇ ਰੁਪਈਏ ਮਿਲ ਗਏ। ਫਿਰ ਸੱਦੇ ਕਹਿੰਦੇ ਵਾਹਣ 'ਚ ਵਾਹ ਲਿਆ, ਚੁਬਾਰਾ ਪਾ ਲਿਆ।
ਇਹਨੇ। ਅੱਛਾ।
ਹਾਂ, ਐਂ ਐਂ ਗੱਲਾਂ ਹੁੰਦੀਆਂ ਹੈਂ,
ਅੱਗੇ ਤਾਂ ਹੀ ਕਬਜ਼ਾ ਹੋ ਜਾਂਦਾ। ਅੱਗੇ ਤਾਂ ਜਿਹੜਾ ਮਾਮਲਾ ਭਰੀ ਜਾਂਦਾ ਉਸੇ ਦਾ ਕਬਜ਼ਾ ਹੋ ਜਾਂਦਾ।
ਉਹਦਾ ਕਬਜ਼ਾ ਹੋ ਜਾਂਦਾ ਸੀ ਬਸ।
ਹੂੰ।
ਉਦੋਂ ਲੋਕ ਮਾਮਲਾ ਆਪ ਦੇ ਨਾਂ ਭਰਾਉਂਦੇ।
ਆਹੋ।
ਹਾਂ, ਉਹ ਪਿੱਛੇ ਮੈਨੂੰ ਜਗਤ ਸਿੰਘ ਕਹਿੰਦਾ ਮਾਮਲਾ ਭਰ ਦੇ,
ਹੂੰ। ਹੂੰ।
ਆਪਾਂ ਨੂੰ 5 ਰੁਪਈਏ ਆਉਂਦੇ ਨਾ ਉੱਧਰ।
ਹੂੰ।
ਤੇ ਮੈਂ ਕਿਹਾ ਜਗਤ ਸਿੰਘ, ਮੇਰਾ ਮਾਮਲਾ ਤੇਰੇ ਕੋਲੇ ਆਉਂਦਾ ਨਹੀਂ ਹੈ, ਮੇਰੇ ਕੋਲ ਨਾ ਤਾਂ ਤੇਰੇ ਕੋਲੇ ਆਉਣ ਵਾਲਾ ਵਾਹਣ ਹੈ ਸਾਡੇ ਕੋਲ ਸਰਾਵਾਂ ਦਾ, ਉਹ ਮੈਂ ਕਿਹਾ ਮੇਰੇ ਦੂਜੇ ਭਾਈਆਂ ਕੋਲੇ ਹੈ, ਮੇਰੇ ਕੋਲੇ ਹੈ ਨਹੀਂ ਉਹ।
ਹੂੰ। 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 ਠੀਕ ਹੈ।
ਤੇ ਨਾ ਤੈਨੂੰ ਮੇਰਾ ਬੱਸ ਹੋ ਗਿਆ ਵਾਲਾ ਆਵੇ, ਤੂੰ ਸਰਾਵਾਂ ਦਾ ਮਾਮਲਾ ਭਰਾਉਣਾ।
ਹੂੰ। ਹੂੰ।
ਉਹ ਕਹਿੰਦਾ ਕਿ ਆਉਂਦਾ ਕਿਵੇਂ ਨਹੀਂ?
ਹੂੰ।
ਚੱਲ ਭਾਈ ਉਹਨੇ ਹਿੰਡ ਜੀ ਕਰੀ, ਮੈਂ ਭਰਤੇ।
ਹੂੰ। ਹੂੰ।
ਭਰੇ ਹੋਏ ਭਾਈ ਧੰਨੇ ਦੀ ਤੇ ਇਹਦੀ ਲੱਗਦੀ ਤੀ।
ਹੂੰ।
ਇਹਨਾਂ ਦੇ ਵੀ ਕੇਸ ਚੱਲਦਾ ਮੇਰੇ ਸਾਲ ਦਾ, ਜੇ ਕਿ ਦੂਜੇ ਦਾ ਦੂਜਾ ਮਾਮਲਾ ਭਰਾ ਦੇ।
ਅੱਛਾ।
ਹਾਂ, ਇਹ ਹੁਣ ਦਾ ਤਾਂ ਪਤਾ ਨਹੀਂ ਕਿਤੇ ਕੇਸ ਚੱਲਦਾ ਸੀ ਇਹ।
ਠੀਕ ਹੈ।
ਇਹਨਾਂ ਦੀ ਲੱਗਦੀ ਤੀ ਭਾਈ ਧੰਨਾ ਮੈਨੂੰ ਕਹਿੰਦਾ ਐਂ ਕਰ, ਤੂੰ ਕਰ ਦਾਵਾ, ਤੂੰ ਦੇਖੀ ਸਹੀ, ਕਹਿੰਦਾ ਜਗਤ ਸਿੰਘ ਦਾ ਡਾਟ ਪਵਾ ਦਿਆਂਗੇ, ਤੈਨੂੰ ਸਭ ਕੁਝ ਦਵਾ ਦੂੰ।
ਹੂੰ। ਹੂੰ। ਅੱਛਾ।
ਤੇ ਚੱਲ ਮੈਂ ਜਗਤ ਸਿੰਘ ਕੋਲੇ ਗਿਆ, ਮੈਂ ਕਿਹਾ ਜਗਤ ਸਿੰਘ ਗੱਲ ਤਾਂ ਆਹ ਹੋ ਗਈ।
ਹੂੰ। ਹੂੰ।
ਮੈਨੂੰ ਕਹਿੰਦਾ ਗਲਤੀ ਹੋ ਗਈ ਮੇਰੀ ਤਾਂ, ਤੇ ਹੁਣ ਕਿਵੇਂ ਕਰੀਏ ਫਿਰ?
ਹੂੰ। ਹੂੰ।
ਕਹਿੰਦਾ ਮੇਰੀ ਤਾਂ ਗਲਤੀ ਹੋ ਗਈ ਤੇ ਬਿਲਕੁਲ।
ਹੂੰ।
ਮੈਂ ਕਿਹਾ ਮੈਂ ਤੈਨੂੰ ਕੀ ਕਹਿਆ ਤੀ?
ਹੂੰ।
ਚੱਲ ਫਿਰ ਭਾਈ ਮੈਂ ਉਦੋਂ ਰੁਪਈਏ ਮੜਵਾਏ ਤੇ ਫਿਰ ਧੰਨੇ ਨੂੰ ਭਰ ਕੇ ਆਇਆ।
ਹੂੰ।
ਮੈਂ ਕਿਹਾ ਭਰਾਵਾ ਦਾਵਾ ਮੈਂ ਤਾਂ ਕਰਦਾ ਨਹੀਂ ਹਾਂ, ਕਿਉਂ ਜਗਤਾ ਆਪਣੇ ਨਾਲ ਵਧੀਆ ਰੱਖਦਾ ਸੀਗਾ।
ਠੀਕ ਹੈ। ਹੂੰ। ਆਹ ਵੀ ਆਪਣੀ ਲੋਟ ਆ ਉਹਦੇ ਨਾਲ ਆਪਣੀ। ਹੂੰ।
ਇਹ ਤਾਂ ਦੋ ਭਰਾ ਤੇ ਇੱਥੇ ਵਿਆਹੇ ਹੋਏ, ਹਰਨਾਮ ਸਿੰਘ ਤੇ ਇੱਕ ਇਹ
ਠੀਕ ਹੈ। ਹੂੰ। ਠੀਕ ਹੈ।
ਇਹਨਾਂ ਹੋਰ ਸੀ ਭਾਈ ਹਰਨਾਮ ਸਿੰਘ ਤੋਂ।
ਹੂੰ।
ਉਹ ਹਰਨਾਮ ਸਿੰਘ ਵੀ ਇੱਥੇ ਤਿੰਨ ਵਿਆਹੇ, ਤਿੰਨੇ ਹੀ ਵਿਆਹੇ ਤੇ ਇੱਥੇ।
ਠੀਕ ਹੈ।
ਤੇ ਉਹ ਫਿਰ ਉਹ ਵਧੀਆ ਰੱਖਦਾ ਸੀ ਹਰਨਾਮ ਸਿੰਘ ਵੀ, ਇਹ ਵੀ ਇਹ ਬਾਹਣੇ ਨੂੰ ਗੱਡੇ ਵਾਲੀਆਂ ਨਾਲ ਮਿਲੇ ਦੀ।
ਹੂੰ। ਠੀਕ ਹੈ।
ਤੇ ਐਂ ਜਾਣੇ ਫਿਰ ਇਹ ਉਦੋਂ ਤਾਂ ਇਹ ਜਵਾਨੇ ਸੀਗੇ ਤੇ ਬੜੇ ਉਹ ਸੀਗੇ।
ਸਮੇਂ ਸਮੇਂ ਦੀ ਗੱਲ ਹੈ। ਹੂੰ।
ਹੁਣ ਜੇ ਬਾਹਲੀਆਂ।